ਸ੍ਰੀ ਅਕਾਲ ਜੀ ਸਾਰਿਆਂ ਨੂੰ, MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਤੁਸੀਂ ਸਾਰੇ ਠੀਕ ਹੀ ਹੋ, ਚੜ੍ਹਦੀ ਕਲਾ ਵਿੱਚ ਹੋ। ਇਹ ਸਾਰੇ ਡੰਗਰਾਂ ਨੂੰ ਪੱਠੇ ਪਾ ਕੇ ਹਟੇ ਸੀ ਤੇ ਪੱਠੇ ਉਹਨਾਂ ਖਾ ਲਏ ਸੀ, ਉਹਨਾਂ ਨੂੰ ਪਿੱਛੇ ਕਰਤਾ। ਇਹ ਗਾਈਂ ਵਿਚਾਰੀ ਕਦੀ ਬਹਿੰਦੀ ਕਦੀ ਖਲੋਂਦੀ ਸੀ ਤੇ ਸੂਣ ਵਾਲੀ ਸੀ, ਤੇ ਫਿਰ ਮੈਨੂੰ ਲੱਗਾ ਵੀ ਇਹ ਸੂਣ ਵਾਲੀ ਗਾਈਂ, ਮੈਂ ਇਹਨੂੰ ਪਿੱਛੇ ਬੰਨ੍ਹਤਾ ਤੇ ਅੱਧੇ ਕੁ ਘੰਟੇ ਬਾਅਦ ਮੁੜ ਕੇ ਸੂ ਪਈ ਆ ਇਹ, ਤੇ ਬਹੁਤ ਹੀ ਪਿਆਰੀ ਇਹਨੇ ਵੱਛੀ ਦਿੱਤੀ ਆ। ਤੇ ਵੱਛੀ ਇਹਨੇ ਦਿੱਤੀ ਆ ਸਾਹੀਵਾਲ ਦੇ ਵਿੱਚ, ਤੇ ਦੇਸੀ ਗਾਈਂ ਸੀ, ਇਸ ਨੂੰ ਟੀਕਾ ਭਰਾਇਆ ਸੀ। ਤੇ ਇਹ ਆ ਵੀ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਮਤਲਬ ਪਸ਼ੂਆਂ ਦਾ ਰੱਖਣਾ ਪੈਂਦਾ ਆ, ਬੱਚਿਆਂ ਵਾਂਗ ਹੀ ਇਹਨਾਂ ਦਾ ਧਿਆਨ ਰੱਖਣਾ ਪੈਂਦਾ ਆ। ਇੱਧਰ ਫਿਰ ਸੂਈ ਨੂੰ 5-7 ਮਿੰਟ ਹੋ ਗਏ ਸੀ, ਇਹਨੂੰ ਮੈਂ ਥੋੜ੍ਹਾ ਵੰਡ ਤੇ ਨਾਲ ਗੁੜ ਪਾ ਰਿਹਾ ਸੀ ਤਾਂ ਜੋ ਜੇਰ ਸੁੱਟਣ ਦੇ ਵਿੱਚ ਇਹਨੂੰ ਆਸਾਨੀ ਹੋ ਸਕੇ। ਤੇ ਫਿਰ ਬੱਚਿਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਗੁੜ ਚੁੰਘਾ ਦਈਦਾ ਆ, ਨਾਲੇ ਕੰਨਾਂ ਦੇ ਵਿੱਚ ਫੂਕਾਂ ਮਾਰੀ ਦੇ ਆ ਵੀ ਇਹਨਾਂ ਨੂੰ ਸੁਣਾਈ ਦਿੰਦਾ ਪੂਰਾ। ਤੇ ਗੁੜ ਥੋੜ੍ਹਾ ਥੋੜ੍ਹਾ ਚੁੰਘਾਈ ਦਾ ਆ ਤਾਂ ਕਿ ਜੋ ਇਹਨਾਂ ਨੂੰ ਦੁੱਧ ਪੀਣ ਦੀ ਜਾਚ ਆ ਸਕੇ ਤੇ ਦੁੱਧ ਫਿਰ ਆਸਾਨੀ ਦੇ ਨਾਲ ਮਤਲਬ ਪੀ ਲੈਣ। ਨਹੀਂ ਤੇ ਇਹ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਜੇ ਬੱਚੇ ਨੂੰ ਦੁੱਧ ਪੀਣ ਦਾ ਨਾ ਪਤਾ ਲੱਗੇ ਤੇ ਬੜਾ ਔਖਾ ਹੁੰਦਾ ਛੋਟੇ ਜਿਹੇ ਬੱਚੇ ਨੂੰ। ਤੇ ਇਸ ਲਈ ਮਾਂ ਦਾ ਦੁੱਧ ਇਹਦੇ ਲਈ ਜ਼ਰੂਰੀ ਆ। ਤੇ ਗੁੜ ਚੁੰਘਾਉਣ ਦੇ ਨਾਲ ਇਸ ਨੂੰ ਫਿਰ ਥੋੜ੍ਹੀ ਵੀ ਛੇਤੀ ਦੁੱਧ ਪੀਣ ਦੀ ਜਾਚ ਆ ਜਾਊਗੀ। ਤੇ ਇਸ ਨੂੰ ਮੈਂ ਗੁੜ ਦੇ ਰਿਹਾ ਸੀ ਤੇ ਥੋੜ੍ਹਾ ਥਾਂ ਵੀ ਥੱਲੇ ਗਿੱਲਾ ਹੋ ਚੁੱਕਿਆ ਸੀ। ਫਿਰ ਇਹਨੂੰ ਮੈਂ ਵੀ ਗੁੜ ਦੇਣ ਤੋਂ ਬਾਅਦ 'ਚ ਇਹਨੂੰ ਥੱਲਿਓਂ ਸੁੱਕਾ ਕਰ ਦਿੰਦੇ ਹਾਂ। ਤੇ ਫਿਰ ਇਹਨੇ ਗੁੜ ਖਾ ਲਿਆ ਤੇ ਗਾਈ ਨੇ ਵੰਡ ਖਾ ਲਿਆ। ਫਿਰ ਥੋੜ੍ਹੇ ਚਿਰ ਬਾਅਦ ਇਹਨੂੰ ਗਰਮ ਪਾਣੀ ਵੀ ਆਪਾਂ ਡਾਵਾਂਗੇ ਤਾਂ ਜੋ ਮਤਲਬ ਜ਼ੋਰ ਛੇਤੀ ਸੁੱਟ ਦੇ। ਇੱਧਰ ਫਿਰ ਆਪਾਂ ਥਾਂ ਥੋੜ੍ਹਾ ਸੁੱਕਾ ਕਰਨ ਡਏ ਹਾਂ, ਜਵਾਕ ਨੂੰ ਇਹਦੇ ਲਾਗੇ ਬੰਨ੍ਹ ਦਾਂਗੇ। ਮਾਵਾਂ ਨਵੇਂ ਨਵੇਂ ਬੱਚੇ ਦਾ ਬੜਾ ਕਰਦੀਆਂ ਨੇ, ਫਿਰ ਵੀ ਪਰਵਾਹ ਕਰਦੀਆਂ ਆਪਣੇ ਬੱਚੇ ਦੀ ਵੀ ਕੋਈ ਦੂਰ ਨਾ ਲੈ ਕੇ ਜਾਵੇ। ਫਿਰ ਮਾਂ ਉੱਧਰ ਜਾਂਦੀ ਬੱਚੇ ਤੋਂ ਬਗੈਰ, ਮਾਵਾਂ ਤੇ ਮਾਵਾਂ ਹੀ ਹੁੰਦੀਆਂ ਹੈ। ਤੇ ਇਸ ਨੂੰ ਮੈਂ ਬੱਚੇ ਨੂੰ ਚੁੱਕ ਕੇ ਇਹਨੂੰ ਇਸ ਦੇ ਅੱਗੇ ਕਰ ਦਿੱਤਾ ਤੇ ਤਾਂ ਜੋ ਗਾਈਂ ਮਤਲਬ ਭੱਜੀ ਨਾ ਫਿਰੇ ਹੁਣ। ਤੇ ਠੀਕ ਹੈ, ਤੰਦਰੁਸਤ ਹੈ, ਵਧੀਆ ਸੂਈ ਆ। ਤੇ ਆਪਾਂ ਨੂੰ ਇਹਨਾਂ ਦੀ ਖੁਰਾਕ ਦਾ ਧਿਆਨ ਰੱਖਣਾ ਚਾਹੀਦਾ ਆ। ਤੇ ਹੁਣ ਅਗਾਂਹ ਸ਼ਟਾਲੇ ਦੀ ਉਸ ਤਰ੍ਹਾਂ ਬਹਾਰ ਸ਼ੁਰੂ ਹੋਣ ਵਾਲੀ ਆ, ਪੱਠੇ ਥੋੜ੍ਹੇ ਚਲੋ ਖਤਮ ਹੋਏ ਹੀ ਆ ਤੇ ਚਰੀ ਵਾਲੇ ਥੋੜ੍ਹੇ ਬਹੁਤੇ ਹੈਗੇ ਸੀ। ਇੱਧਰ ਦਿਨੇ ਆਪਾਂ ਇਹਨਾਂ ਨੂੰ ਪਾ ਰਹੇ ਸੀ ਰੱਸੀ, ਤੇ ਆਪਾਂ ਨੂੰ ਮਤਲਬ ਇਹਨਾਂ ਨੂੰ ਸੂਣ ਤੋਂ ਪਹਿਲਾਂ ਵੰਡ ਪਾਉਣਾ ਚਾਹੀਦਾ ਆ 1-2 ਮਹੀਨੇ ਪਹਿਲਾਂ ਜ਼ਰੂਰ, ਤਾਂ ਜੋ ਛੇਤੀ ਵਧੀਆ ਸੂ ਸਕੇ ਤੇ ਕੋਈ ਦਿੱਕਤ ਨਾ ਆਵੇ।
ਇੱਧਰ ਮੇਰਾ ਬੇਟਾ ਅਰਨਵ, ਇਹ ਵੀ ਬੱਚਿਆਂ ਨਾਲ ਬਹੁਤ ਪਿਆਰ ਕਰਦਾ ਹੈ। ਇਹ ਵੀ ਹਵੇਲੀ ਵਿੱਚ ਆ ਜਾਂਦਾ ਜਦੋਂ ਮੈਂ ਪਸ਼ੂ ਚੋ ਰਿਹਾ ਵਾਂ ਜਾਂ ਕੋਈ ਕੰਮ ਕਰ ਰਿਹਾ ਵਾਂ। ਇਹਨੂੰ ਵੀ ਬਹੁਤ ਸ਼ੌਂਕ ਆ ਤੇ ਇਹ ਵੱਛੀ ਦੇਖ ਰਿਹਾ ਸੀ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। Bye bye, bye bye.